ਹੈ, ਜਿਸ ਕੋਲੋਂ ਸਾਨੂੰ ਇੱਕ ਗਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤੇਲ ਚੋਰੀ ਕਰਦੇ ਆ। ਇਹਨਾਂ ਜਿਹੜੇ ਦੋਸ਼ੀ ਹੈਗੇ ਨੇ, ਇਹਨਾਂ ਤੇ ਇਹ ਜਿਹੜੇ ਪਹਿਲਾਂ ਦੇ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਤੇ ਦੂਜੇ ਲੜਾਈ ਝਗੜਿਆਂ ਦੇ ਜਿਹੜੀ ਐਫ ਆਈ ਆਰ ਰਜਿਸਟਰ। ਛੇ ਮੋਟਰਸਾਈਕਲ ਬਰਾਮਦ ਹੋਏ ਆ ਚੋਰੀ ਦੇ, ਤੇ ਉਸ ਤੋਂ ਇਲਾਵਾ ਅਸੀਂ ਇੱਕ ਜਿਹੜਾ ਹੈਗਾ ਇੱਕ ਹੋਰ ਜਿਹੜਾ ਐਫ ਆਈ ਆਰ ਦੋ ਸੌ ਚੌਂਹਠ ਨੰਬਰ ਰਜਿਸਟਰ ਕੀਤੀ ਹੈ, ਜਿਸ ਕੋਲੋਂ ਸਾਨੂੰ ਇੱਕ ਗਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤੇਲ ਚੋਰੀ ਕਰਦੇ ਆ। ਉਸ 'ਚ ਇੱਕ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਜਿਹੜਾ ਹੈਗਾ ਦੋਸ਼ੀ ਅਰੈਸਟ ਹੋਇਆ, ਜਿਸ ਕੋਲੋਂ ਰਿਕਵਰੀ ਦੇ ਵਿੱਚੋਂ ਸਾਡੇ ਕੋਲ ਟਰਾਂਸਫਾਰਮਰ ਦਾ ਕਾਫੀ ਭਾਰੀ ਮਾਤਰਾ 'ਚ ਤੇਲ ਅਤੇ ਨਾਲ ਉਹਦਾ ਜਿਹੜਾ ਮੋ- ਵਾ- ਵਾਰਦਾਤ 'ਚ ਸ- ਵਰਤਿਆ ਜਾਣ ਵਾਲਾ ਮੋਟਰਸਾਈਕਲ ਬਰਾਮਦ ਹੋਇਆ। ਇਹਨਾਂ ਜਿਹੜੇ ਦੋਸ਼ੀ ਹੈਗੇ ਨੇ, ਇਹਨਾਂ ਤੇ ਇਹ ਜਿਹੜੇ ਪਹਿਲਾਂ ਦੇ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਤੇ ਦੂਜੇ ਲੜਾਈ ਝਗੜਿਆਂ ਦੇ ਜਿਹੜੀ ਐਫ ਆਈ ਆਰ ਰਜਿਸਟਰ।
ਕੀ ਨਾਮ ਵਗੈਰਾ ਕੀ ਹੈ ਸਰ ਇਹਨਾਂ ਦੇ?
ਇਹ ਜਿਹੜਾ ਅ, ਮੋਟਰਸਾਈਕਲ ਚੋਰੀ ਦੇ ਦੋ ਸੌ ਬਾਹਠ ਨੰਬਰ ਐਫ ਆਈ ਆਰ ਦੇ ਵਿੱਚ ਹੈਗੇ ਨੇ ਆਕਾਸ਼ਦੀਪ ਉਰਫ ਸਨੀ ਪੁੱਤਰ ਨਿਸ਼ਾਨ ਸਿੰਘ, ਰਾਜਾ ਪੁੱਤਰ ਜੰਗੀਰ ਸਿੰਘ ਵਾਸੀ ਰਾਮਨਗਰ, ਪਵਨ ਕੁਮਾਰ ਪੁੱਤਰ ਸੁਭਾਸ਼ ਨਗਰ ਅ, ਚੰਦਰ ਵਾਸੀ ਇੰਦਰਾ ਨਗਰ, ਜਿਹੜੇ ਹੈਗੇ ਨੇ ਇੱਥੋਂ ਦੇ ਲੋਕਲ ਜਿਹੜੇ ਨੇੜੇ ਤੇੜੇ ਦੇ ਏਰੀਏ ਦੀ ਅ, ਜਿਹੜੇ ਇਹ ਸਾਰੇ ਕ੍ਰਿਮੀਨਲ ਹੈਗੇ ਨੇ। ਤੇ ਇਸ 'ਚ ਸਾਨੂੰ ਹੋਰ ਵੀ ਜਿਹੜੇ ਹੈਗਾ ਡਿਸਕਲੋਜ਼ਰ ਹੋ ਰਿਹਾ ਤੇ ਸਾਨੂੰ ਹੈ ਵੀ ਹੋਰ ਵੀ ਜ਼ਿਆਦਾ ਇਸ 'ਚ ਰਿਕਵਰੀ ਸਾਨੂੰ।
ਸਰ, ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਗਏ ਸੀ ਸਾਰੇ ਜਿਹੜੇ ਬਰਾਮਦ ਹੋਏ ਨੇ?
ਇਹ ਲੋਕਲ ਇਹ ਜਿਹੜੇ ਹੈਗੇ ਆ ਸ਼ਹਿਰ ਦੇ ਵਿੱਚੋਂ ਹੀ ਜਿਹੜੇ ਜ਼ਿਆਦਾਤਰ ਆਹ ਮੋਟਰਸਾਈਕਲ, ਅਸੀਂ ਇਹਨਾਂ ਦੀ ਜਿਹੜੀ ਲਿਸਟ ਵੀ ਜਾਰੀ ਕਰ ਰਹੇ, ਜਿਹੜੇ ਆ ਇੱਥੋਂ ਸ਼ਹਿਰ ਦੇ ਆਊਟਸਕਰਟਸ ਨੇ ਜਾਂ ਸ਼ਹਿਰ ਦੇ ਵਿੱਚ ਤਹਿਸੀਲ ਕੋਲੋਂ ਜਾਂ ਬੈਂਕ ਕੋਲੋਂ, ਇੱਧਰ ਲੋਕਲ ਏਰੀਏ ਵਿੱਚੋਂ ਹੀ ਜਿਹੜੀ ਹੈਗੀ ਹੈ ਚੋਰੀ ਹੋਈ ਸੀ।
ਕਿੰਨੇ ਮੋਟਰਸਾਈਕਲ ਬਰਾਮਦ ਹੋ ਚੁੱਕੇ ਜੀ?
ਛੇ ਸਾਡੇ ਕੋਲ ਮੋਟਰਸਾਈਕਲ ਐਟ ਪ੍ਰੈਜ਼ੈਂਟ ਸਾਡੇ ਕੋਲ ਬਰਾਮਦ ਹੋ ਚੁੱਕੇ ਆ ਤੇ ਇਸ 'ਚ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕਾਫੀ ਇਸ 'ਚ ਸਾਨੂੰ ਹੋਰ ਮੋਟਰਸਾਈਕਲ ਬਰਾਮਦ ਹੋ ਇਹ, ਜਿਸ ਕੋਲੋਂ ਸਾਨੂੰ ਇੱਕ ਗਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤੇਲ ਚੋਰੀ ਕਰਦੇ ਆ। ਇਹਨਾਂ ਜਿਹੜੇ ਦੋਸ਼ੀ ਹੈਗੇ ਨੇ, ਇਹਨਾਂ ਤੇ ਇਹ ਜਿਹੜੇ ਪਹਿਲਾਂ ਦੇ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਤੇ ਦੂਜੇ ਲੜਾਈ ਝਗੜਿਆਂ ਦੇ ਜਿਹੜੀ ਐਫ ਆਈ ਆਰ ਰਜਿਸਟਰ। ਛੇ ਮੋਟਰਸਾਈਕਲ ਬਰਾਮਦ ਹੋਏ ਆ ਚੋਰੀ ਦੇ, ਤੇ ਉਸ ਤੋਂ ਇਲਾਵਾ ਅਸੀਂ ਇੱਕ ਜਿਹੜਾ ਹੈਗਾ ਇੱਕ ਹੋਰ ਜਿਹੜਾ ਐਫ ਆਈ ਆਰ ਦੋ ਸੌ ਚੌਂਹਠ ਨੰਬਰ ਰਜਿਸਟਰ ਕੀਤੀ ਹੈ, ਜਿਸ ਕੋਲੋਂ ਸਾਨੂੰ ਇੱਕ ਗਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤੇਲ ਚੋਰੀ ਕਰਦੇ ਆ। ਉਸ 'ਚ ਇੱਕ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਜਿਹੜਾ ਹੈਗਾ ਦੋਸ਼ੀ ਅਰੈਸਟ ਹੋਇਆ, ਜਿਸ ਕੋਲੋਂ ਰਿਕਵਰੀ ਦੇ ਵਿੱਚੋਂ ਸਾਡੇ ਕੋਲ ਟਰਾਂਸਫਾਰਮਰ ਦਾ ਕਾਫੀ ਭਾਰੀ ਮਾਤਰਾ 'ਚ ਤੇਲ ਅਤੇ ਨਾਲ ਉਹਦਾ ਜਿਹੜਾ ਮੋ- ਵਾ- ਵਾਰਦਾਤ 'ਚ ਸ- ਵਰਤਿਆ ਜਾਣ ਵਾਲਾ ਮੋਟਰਸਾਈਕਲ ਬਰਾਮਦ ਹੋਇਆ। ਇਹਨਾਂ ਜਿਹੜੇ ਦੋਸ਼ੀ ਹੈਗੇ ਨੇ, ਇਹਨਾਂ ਤੇ ਇਹ ਜਿਹੜੇ ਪਹਿਲਾਂ ਦੇ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਤੇ ਦੂਜੇ ਲੜਾਈ ਝਗੜਿਆਂ ਦੇ ਜਿਹੜੀ ਐਫ ਆਈ ਆਰ ਰਜਿਸਟਰ।
ਕੀ ਨਾਮ ਵਗੈਰਾ ਕੀ ਹੈ ਸਰ ਇਹਨਾਂ ਦੇ?
ਇਹ ਜਿਹੜਾ ਅ, ਮੋਟਰਸਾਈਕਲ ਚੋਰੀ ਦੇ ਦੋ ਸੌ ਬਾਹਠ ਨੰਬਰ ਐਫ ਆਈ ਆਰ ਦੇ ਵਿੱਚ ਹੈਗੇ ਨੇ ਆਕਾਸ਼ਦੀਪ ਉਰਫ ਸਨੀ ਪੁੱਤਰ ਨਿਸ਼ਾਨ ਸਿੰਘ, ਰਾਜਾ ਪੁੱਤਰ ਜੰਗੀਰ ਸਿੰਘ ਵਾਸੀ ਰਾਮਨਗਰ, ਪਵਨ ਕੁਮਾਰ ਪੁੱਤਰ ਸੁਭਾਸ਼ ਨਗਰ ਅ, ਚੰਦਰ ਵਾਸੀ ਇੰਦਰਾ ਨਗਰ, ਜਿਹੜੇ ਹੈਗੇ ਨੇ ਇੱਥੋਂ ਦੇ ਲੋਕਲ ਜਿਹੜੇ ਨੇੜੇ ਤੇੜੇ ਦੇ ਏਰੀਏ ਦੀ ਅ, ਜਿਹੜੇ ਇਹ ਸਾਰੇ ਕ੍ਰਿਮੀਨਲ ਹੈਗੇ ਨੇ, ਤੇ ਇਸ 'ਚ ਸਾਨੂੰ ਹੋਰ ਵੀ ਜਿਹੜਾ ਹੈਗਾ ਡਿਸਕਲੋਜ਼ਰ ਹੋ ਰਿਹਾ ਤੇ ਸਾਨੂੰ ਹੈ ਵੀ ਹੋਰ ਵੀ ਜ਼ਿਆਦਾ ਇਸ 'ਚ ਰਿਕਵਰੀ ਸਾਨੂੰ।
ਸਰ, ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਗਏ ਸੀ ਸਾਰੇ ਜਿਹੜੇ ਬਰਾਮਦ ਹੋਏ ਨੇ?
ਇਹ ਲੋਕਲ ਇਹ ਜਿਹੜੇ ਹੈਗੇ ਆ ਸ਼ਹਿਰ ਦੇ ਵਿੱਚੋਂ ਹੀ ਜਿਹੜੇ ਜ਼ਿਆਦਾਤਰ ਆਹ ਮੋਟਰਸਾਈਕਲ, ਅਸੀਂ ਇਹਨਾਂ ਦੀ ਜਿਹੜੀ ਲਿਸਟ ਵੀ ਜਾਰੀ ਕਰ ਰਹੇ, ਜਿਹੜੇ ਆ ਇੱਥੋਂ ਸ਼ਹਿਰ ਦੇ ਆਊਟਸਕਰਟਸ ਨੇ ਜਾਂ ਸ਼ਹਿਰ ਦੇ ਵਿੱਚ ਤਹਿਸੀਲ ਕੋਲੋਂ ਜਾਂ ਬੈਂਕ ਕੋਲੋਂ, ਇੱਧਰ ਲੋਕਲ ਏਰੀਏ ਵਿੱਚੋਂ ਹੀ ਜਿਹੜੀ ਹੈਗੀ ਹੈ ਚੋਰੀ ਹੋਈ ਸੀ।
ਕਿੰਨੇ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਜੀ?
ਛੇ ਸਾਡੇ ਕੋਲ ਮੋਟਰਸਾਈਕਲ ਐਟ ਪ੍ਰੈਜ਼ੈਂਟ ਸਾਡੇ ਕੋਲ ਬਰਾਮਦ ਹੋ ਚੁੱਕੇ ਆ ਤੇ ਇਸ 'ਚ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕਾਫੀ ਇਸ 'ਚ ਸਾਨੂੰ ਹੋਰ ਮੋਟਰਸਾਈਕਲ ਬਰਾਮਦ ਹੋ ਕਿ ਜਿਸ ਕੋਲੋਂ ਸਾਨੂੰ ਇੱਕ ਗਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤੇਲ ਚੋਰੀ ਕਰਦੇ ਆ। ਇਹਨਾਂ ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਤੇ, ਇਹ ਜਿਹੜੇ ਪਹਿਲਾਂ ਦੇ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਤੇ ਦੂਜੇ ਲੜਾਈ ਝਗੜਿਆਂ ਦੇ ਜਿਹੜੇ ਐਫ ਆਈ ਆਰ ਰਜਿਸਟਰ। ਛੇ ਮੋਟਰਸਾਈਕਲ ਬਰਾਮਦ ਹੋਏ ਆ ਚੋਰੀ ਦੇ, ਤੇ ਉਸ ਤੋਂ ਇਲਾਵਾ ਅਸੀਂ ਇੱਕ ਜਿਹੜਾ ਹੈਗਾ ਇੱਕ ਹੋਰ ਜਿਹੜਾ ਐਫ ਆਈ ਆਰ ਦੋ ਸੌ ਚੌਂਹਠ ਨੰਬਰ ਰਜਿਸਟਰ ਕੀਤੀ ਹੈ, ਜਿਸ ਕੋਲੋਂ ਸਾਨੂੰ ਇੱਕ ਗਰੋਹ ਦਾ ਜਿਹੜਾ ਪਰਦਾਫਾਸ਼ ਹੋਇਆ, ਜਿਹੜੇ ਟਰਾਂਸਫਾਰਮਰਾਂ ਵਿੱਚੋਂ ਤੇਲ ਚੋਰੀ ਕਰਦੇ ਆ। ਉਸ 'ਚ ਇੱਕ ਲਵਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ ਜਿਹੜਾ ਹੈਗਾ ਦੋਸ਼ੀ ਅਰੈਸਟ ਹੋਇਆ, ਜਿਸ ਕੋਲੋਂ ਰਿਕਵਰੀ ਦੇ ਵਿੱਚੋਂ ਸਾਡੇ ਕੋਲ ਟਰਾਂਸਫਾਰਮਰ ਦਾ ਕਾਫੀ ਭਾਰੀ ਮਾਤਰਾ 'ਚ ਤੇਲ ਅਤੇ ਨਾਲ ਉਹਦਾ ਜਿਹੜਾ ਮੋ- ਵਾ- ਵਾਰਦਾਤ 'ਚ ਸ- ਵਰਤਿਆ ਜਾਣ ਵਾਲਾ ਮੋਟਰਸਾਈਕਲ ਬਰਾਮਦ ਹੋਇਆ। ਇਹਨਾਂ ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਤੇ, ਇਹ ਜਿਹੜੇ ਪਹਿਲਾਂ ਦੇ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਤੇ ਦੂਜੇ ਲੜਾਈ ਝਗੜਿਆਂ ਦੇ ਜਿਹੜੇ ਐਫ ਆਈ ਆਰ ਰਜਿਸਟਰ।
ਕੀ ਨਾਮ ਵਗੈਰਾ ਕੀ ਹੈ ਸਰ ਇਹਨਾਂ ਦੇ?
ਇਹ ਜਿਹੜਾ ਅ, ਮੋਟਰਸਾਈਕਲ ਚੋਰੀ ਦੇ ਦੋ ਸੌ ਬਾਹਠ ਨੰਬਰ ਐਫ ਆਈ ਆਰ ਦੇ ਵਿੱਚ ਹੈਗੇ ਨੇ ਆਕਾਸ਼ਦੀਪ ਉਰਫ ਸਨੀ ਪੁੱਤਰ ਨਿਸ਼ਾਨ ਸਿੰਘ, ਰਾਜਾ ਪੁੱਤਰ ਜੰਗੀਰ ਸਿੰਘ ਵਾਸੀ ਰਾਮਨਗਰ, ਪਵਨ ਕੁਮਾਰ ਪੁੱਤਰ ਸੁਭਾਸ਼ ਨਗਰ ਅ, ਚੰਦਰ ਵਾਸੀ ਇੰਦਰਾ ਨਗਰ। ਜਿਹੜੇ ਹੈਗੇ ਨੇ ਇੱਥੋਂ ਦੇ ਲੋਕਲ ਜਿਹੜੇ ਨੇੜੇ ਤੇੜੇ ਦੇ ਏਰੀਏ ਦੀ ਅ, ਜਿਹੜੇ ਇਹ ਸਾਰੇ ਕ੍ਰਿਮੀਨਲ ਹੈਗੇ ਨੇ, ਤੇ ਇਸ 'ਚ ਸਾਨੂੰ ਹੋਰ ਵੀ ਜਿਹੜਾ ਹੈਗਾ ਡਿਸਕਲੋਜ਼ਰ ਹੋ ਰਿਹਾ ਤੇ ਸਾਨੂੰ ਹੈ ਵੀ ਹੋਰ ਵੀ ਜ਼ਿਆਦਾ ਇਸ 'ਚ ਰਿਕਵਰੀ ਸਾਨੂੰ।
ਸਰ, ਮੋਟਰਸਾਈਕਲ ਕਿੱਥੋਂ ਚੋਰੀ ਕੀਤੇ ਗਏ ਸੀ ਸਾਰੇ ਜਿਹੜੇ ਬਰਾਮਦ ਹੋਏ ਨੇ?
ਇਹ ਲੋਕਲ ਇਹ ਜਿਹੜੇ ਹੈਗੇ ਆ ਸ਼ਹਿਰ ਦੇ ਵਿੱਚੋਂ ਹੀ ਜਿਹੜੇ ਜ਼ਿਆਦਾਤਰ ਆਹ ਮੋਟਰਸਾਈਕਲ, ਅਸੀਂ ਇਹਨਾਂ ਦੀ ਜਿਹੜੀ ਲਿਸਟ ਵੀ ਜਾਰੀ ਕਰ ਰਹੇ, ਜਿਹੜੇ ਆ ਇੱਥੋਂ ਸ਼ਹਿਰ ਦੇ ਆਊਟਸਕਰਟਸ ਨੇ ਜਾਂ ਸ਼ਹਿਰ ਦੇ ਵਿੱਚ ਤਹਿਸੀਲ ਕੋਲੋਂ ਜਾਂ ਬੈਂਕ ਕੋਲੋਂ, ਇੱਧਰ ਲੋਕਲ ਏਰੀਏ ਵਿੱਚੋਂ ਹੀ ਜਿਹੜੀ ਹੈਗੀ ਹੈ ਚੋਰੀ ਹੋਈ ਸੀ।
ਕਿੰਨੇ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਜੀ?
ਛੇ ਸਾਡੇ ਕੋਲ ਮੋਟਰਸਾਈਕਲ ਐਟ ਪ੍ਰੈਜ਼ੈਂਟ ਸਾਡੇ ਕੋਲ ਬਰਾਮਦ ਹੋ ਚੁੱਕੇ ਆ ਤੇ ਇਸ 'ਚ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕਾਫੀ ਇਸ 'ਚ ਸਾਨੂੰ ਹੋਰ ਮੋਟਰਸਾਈਕਲ ਬਰਾਮਦ ਹੋ।